S T P News ਦੇ ਦਰਸ਼ਕਾਂ ਨੂੰ ਮੇਰਾ ਆਦਾਬ, ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਦੀ ਅਸੀਂ ਵਿਸ਼ੇਸ਼ ਮੁਲਾਕਾਤ ਪ੍ਰੋਗਰਾਮ ਵਿੱਚ ਅਸੀਂ ਵਿਸ਼ੇਸ਼ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਸਾਡੇ ਨਾਲ ਨੇ ਅੱਜ ਅ, ਪ੍ਰਸਿੱਧ ਨਾਟਕਕਾਰ, ਰੰਗਕਰਮੀ ਤੇ ਫਿਲਮ ਅਦਾਕਾਰ, ਪੰਜਾਬੀ ਫਿਲਮ ਅਦਾਕਾਰ ਰਾਣਾ ਜੰਗ ਬਹਾਦਰ ਜੀ। ਅੱਜ ਅਸੀਂ ਉਹਨਾਂ ਨੂੰ ਆਪ ਜੀ ਦੇ ਸਾਰਿਆਂ ਦੇ ਰੂਬਰੂ ਕਰ ਰਹੇ ਹਾਂ। ਸੋ ਅਸੀਂ ਨਿੱਕੇ ਨਿੱਕੇ ਸਵਾਲ ਜਿਹੜੇ ਆ ਉਹਨਾਂ ਨੂੰ ਕਰਾਂਗੇ। ਸਾਡੇ ਰੂਬਰੂ ਅੱਜ ਉਹ ਹੋ ਰਹੇ ਨੇ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਸੋ ਪਹਿਲਾਂ ਤਾਂ ਮੈਂ ਰਾਣਾ ਜੰਗ ਬਹਾਦਰ ਹੋਰਾਂ ਨੂੰ ਉਹਨਾਂ ਨੂੰ ਜੀ ਆਇਆਂ ਕਹਿੰਦੀ ਹਾਂ। ਬਹੁਤ ਬਹੁਤ ਸਵਾਗਤ ਸਰ।
ਸਤਿ ਸ੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਅੱਜ ਤੁਹਾਡੇ ਸਾਹਮਣੇ ਉਪਸਥਿਤ ਹਾਂ।
ਸ਼ੁਕਰੀਆ ਸਰ।
ਇਹ ਸਾਰਾ ਕ੍ਰੈਡਿਟ ਜਾਂਦਾ ਹੈ ਡਾਕਟਰ ਤਰਸਪਾਲ ਜੀ ਨੂੰ, ਜੋ ਕਿ sdcollege ਦੇ ਵਿੱਚ ਪੰਜਾਬੀ ਡਿਪਾਰਟਮੈਂਟ ਦੇ ਲੈਕਚਰਰ ਨੇ। ਇਹਨਾਂ ਨਾਲ ਮੇਰਾ ਵਾਅਦਾ ਸੀ ਕਾਫੀ ਦੇਰ ਤੋਂ ਕਿ ਅਸੀਂ ਲਿਟਰੇਚਰ ਦੇ ਹਿਸਾਬ ਨਾਲ ਇੱਕ ਦੂਜੇ ਨਾਲ ਜੁੜੇ ਹੋਏ ਸੀ, ਪਰ ਇਹਨਾਂ ਦੀ ਤਮੰਨਾ ਸੀ ਕਿ ਮੈਂ sdcollege Barnala ਦੇ ਵਿੱਚ ਆਵਾਂ ਤੇ ਇੱਥੇ ਸਟੂਡੈਂਟਸ ਨੂੰ ਮਿਲਾਂ, ਤੁਹਾਨੂੰ ਮਿਲਾਂ ਤੇ ਇਹਨਾਂ ਨਾਲ ਵੀ ਮੁਲਾਕਾਤ ਹੋ ਜਾਏ। ਤੇ ਅੱਜ ਮੈਂ ਇੱਥੇ ਆਇਆ, ਚਾਰ ਤਰੀਕ, ਚਾਰ ਅਕਤੂਬਰ। ਕਾਲਜ ਦੇ ਵਿੱਚ ਮੈਂ ਸਟੂਡੈਂਟਸ ਨੂੰ ਮਿਲਿਆ, ਬਹੁਤ ਅੱਛਾ ਲੱਗਿਆ। ਬਹੁਤ ਅੱਛੇ ਸਟੂਡੈਂਟਸ ਨੇ, ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਾਰੀ ਮੇਰੀ ਗੱਲ ਸੁਣੀ ਤੇ ਹੁਣ ਅਸੀਂ ਇਹਨਾਂ ਨਾਲ ਇੰਟਰਵਿਊ ਦੇ ਰਹੇ ਹਾਂ ਇਹਨਾਂ ਨੂੰ, ਤੇ ਹੁਣ ਇਹ ਜੋ ਸਵਾਲ ਕਰਨਗੇ ਮੈਂ ਜਵਾਬ ਦੇਵਾਂਗਾ। ਤੇ ਮੇਰੀ ਖੁਸ਼ ਨਸੀਬੀ ਹੈ ਕਿ ਮੈਂ ਤੁਹਾਡੇ ਸਾਹਮਣੇ ਉਪਸਥਿਤ ਹਾਂ।
ਸ਼ੁਕਰੀਆ ਸਰ, ਤੁਸੀਂ ਮਤਲਬ ਸਾਡੇ ਸੱਦੇ ਨੂੰ ਕਬੂਲ ਕੀਤਾ, ਕਿਉਂਕਿ ਕਿਉਂਕਿ ਸ- ਜਿਹੜੇ ਰਾਣਾ ਜੰਗ ਬਹਾਦਰ ਜੀ ਨੇ, ਪਹਿਲੇ ਤਾਂ ਅਸੀਂ ਮੁੱਢਲੇ ਤੌਰ ਤੇ ਜੇ ਇਹਨਾਂ ਨੂੰ ਅਸੀਂ ਦੇਖੀਏ ਤਾਂ ਇਹ ਇੱਕ ਸਾਹਿਤਿਕ ਸ਼ਖਸੀਅਤ ਨੇ, ਉਸ ਤੋਂ ਬਾਅਦ ਇਹ ਫਿਲਮੀ ਸ਼ਖਸੀਅਤ ਨੇ, ਤੇ ਜਿਨ੍ਹਾਂ ਦਾ ਸੰਬੰਧ ਮਾਲਵੇ ਨਾਲ ਹੈ, ਨਾਭੇ ਦੇ ਅਮਰਗੜ੍ਹ ਪਿੰਡ ਨਾਲ। ਤੇ ਅਮਰਗੜ੍ਹ ਪਿੰਡ ਤੋਂ ਲੈ ਕੇ ਮੁੰਬਈ ਤੱਕ ਦੇ ਸਫ਼ਰ ਤੱਕ ਦੀਆਂ ਅਸੀਂ ਗੱਲਾਂ ਬਾਤਾਂ, ਪਹਿਲਾਂ ਵੀ ਇਹ ਵਿਦਿਆਰਥੀਆਂ ਦੇ ਰੂਬਰੂ ਹੋਏ ਨੇ ਸਾਡੇ ਇੱਕ ਪ੍ਰੋਗਰਾਮ ਦੇ ਵਿਸ਼ੇਸ਼ ਬਿਲਡਿੰਗ ਵਿੱਚ, ਤੇ ਹੁਣ ਫਿਰ ਅਸੀਂ ਇਹਨਾਂ ਦੇ ਨਾਲ ਇੱਕ ਨਿੱਕੀ ਜਿਹੀ ਇੰਟਰਵਿਊ ਕਰ ਰਹੇ ਹਾਂ ਅ, ਇਸ ਮਾਧਿਅਮ ਦੇ ਜ਼ਰੀਏ, ਇਸ STP News ਦੇ ਜ਼ਰੀਏ। ਤਾਂ ਮੈਂ ਰਾਣਾ ਜੰਗ ਬਹਾਦਰ ਜੀ ਨੂੰ ਪਹਿਲਾ ਸਵਾ ਸਵਾਲ ਇਹੀ ਕਰਾਂਗੀ ਕਿ ਰਾਣਾ ਜੰਗ ਬਹਾਦਰ ਸਰ, ਤੁਸੀਂ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਪਾਰ ਕਰਦੇ ਹੋਏ ਇੰਨੇ ਵੱਡੇ ਚੈਲੰਜ ਨੂੰ ਲੈ ਕੇ ਚੱਲੇ। ਤੁਸੀਂ ਇੱਕ ਆਮ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਤੁਸੀਂ ਇੱਕ ਧਾਰਮਿਕ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਅਮਰਗੜ੍ਹ ਦੇ ਨਾਲ। ਤੁਸੀਂ ਉੱਥੋਂ ਲੈ ਕੇ ਮੁੰਬਈ ਤੱਕ ਦਾ ਸਫ਼ਰ ਜਿਹੜਾ ਹੈ, ਕਿੰਨਾ ਮੁਸ਼ਕਿਲਾਤ ਦੇ ਵਿੱਚ ਉਹ ਤੈਅ ਕੀਤਾ?
ਤਰਸਪਾਲ ਜੀ, ਕਹਾਣੀ ਇਹ ਹੈ ਕਿ ਹਰ ਇਨਸਾਨ ਇੱਥੇ ਧਰਤੀ ਤੇ ਆਉਂਦਾ ਹੈ ਤੇ ਉਹਦਾ ਸਫ਼ਰ ਜਾਰੀ ਹੋ ਜਾਂਦਾ ਹੈ।
ਜੀ।
ਜਦੋਂ ਬੱਚਾ ਪੈਦਾ ਹੁੰਦਾ ਹੈ, ਉਹਦਾ ਦਿਮਾਗ ਕਲੀਨ ਸਲੇਟ ਹੁੰਦਾ। ਜਦੋਂ ਬਾਰਾਂ ਚੌਦਾਂ ਸਾਲ ਦਾ ਹੁੰਦਾ ਤਾਂ ਫਿਰ ਉਹਨੂੰ ਡ੍ਰੀਮਸ ਆਉਣੇ ਸ਼ੁਰੂ ਹੁੰਦੇ ਨੇ ਕਿ ਜ਼ਿੰਦਗੀ 'ਚ ਜੋ ਜੋ ਆਲੇ ਦੁਆਲੇ ਦੇਖਦਾ, ਉਹਨਾਂ ਚੂਜ਼ ਕਰਦਾ, ਮੈਂ ਇਹ ਬਣਨਾ ਚਾਹੁੰਦਾ, ਇਹ ਬਣਨਾ ਚਾਹੁੰਦਾ, ਇਹ ਬਣਨਾ ਚਾਹੁੰਦਾ। ਮੇਰਾ ਇਹ ਸੀਗਾ ਕਿ ਜਦੋਂ ਮੈਂ ਚੌਦਾਂ ਪੰਦਰਾਂ ਸਾਲ ਦਾ ਹੋਇਆ ਤੇ ਫਿਲਮਾਂ ਦੇਖਣ ਨੂੰ ਮਿਲੀਆਂ ਸੰਜੋਗ ਵਸ।
ਹੂੰ
ਮੈਂ ਨਾਭੇ ਜਾਂਦਾ ਸੀ, ਮਲੇਰਕੋਟਲੇ ਜਾਂਦਾ ਸੀ ਤੇ ਉੱਥੇ ਸਾਡੇ ਰਿਸ਼ਤੇਦਾਰ ਸੀ। ਮੈਂ ਸੈਟਰਡੇ ਸੰਡੇ ਜਾਣਾ ਤੇ ਪਿਕਚਰ ਜ਼ਰੂਰ ਦੇਖ ਕੇ ਆਉਣਾ। ਉੱਥੋਂ ਮੈਂ ਮੋਟੀਵੇਟ ਹੋ ਗਿਆ ਕਿ ਯਾਰ ਇਹ ਜਿਹੜਾ ਚੱਕਰ ਹੈ, ਇਹ ਜਿਹੜੀ ਦੁਨੀਆ ਹੈ, ਇਹ ਟੋਟਲ ਅਲੱਗ ਦੁਨੀਆ ਹੈ। ਇੱਕ ਫਿਲਮ ਦੇਖਣੀ, ਤਿੰਨ ਚਾਰ ਦਿਨ ਉਹਦਾ ਪ੍ਰਭਾਵ ਰਹਿਣਾ ਦਿਮਾਗ 'ਤੇ। ਜਿਵੇਂ ਜਿਵੇਂ ਹੀਰੋ ਨਾਲ ਹੋਇਆ, ਸਾਨੂੰ ਲੱਗਿਆ ਸਾਡੇ ਨਾਲ ਹੋ ਰਿਹਾ।
ਹੂੰ
ਅਤੇ ਉਹ ਫਿਲਮਾਂ ਨੇ ਇੰਨਾ ਪ੍ਰਭਾਵਿਤ ਕੀਤਾ ਕਿ ਮੈਂ ਦਿਮਾਗ 'ਚ ਸੋਚ ਲਿਆ ਕਿ ਕੁਛ ਵੀ ਹੋਵੇ, ਮੈਂ ਇਸ ਦੁਨੀਆ 'ਚ ਜਾਵਾਂਗਾ ਅਤੇ ਮੈਂ ਕਲਾਕਾਰ ਬਣਾਂਗਾ। ਅਤੇ ਉੱਥੋਂ ਫਿਰ ਸਫ਼ਰ ਇਹ ਸ਼ੁਰੂ ਹੋਇਆ ਕਿ ਮੇਰੇ ਘਰ ਦੇ ਹਾਲਾਤ ਕੁਛ ਐਸੇ ਸੀ, ਧਾਰਮਿਕ ਪਰਿਵਾਰ ਸੀ, ਉਹਨਾਂ ਦਾ ਇਹੀ ਵਿਚਾਰ ਸੀ ਵੀ ਇਹ ਕਿਹੜੀ ਲਾਈਨ ਹੈ ਭੰਡ ਮਰਾਸੀਆਂ ਵਾਲੀ, ਤੁਸੀਂ ਕਿੱਥੇ ਜਾ ਰਹੇ ਹੋ। ਪਰ ਮੈਂ ਉਹ ਸਾਰੀਆਂ ਚੀਜ਼ਾਂ ਤੋੜ ਕੇ ਫਿਰ ਬੰਬੇ ਗਿਆ। ਅਤੇ ਉਹਦੇ ਵਾਸਤੇ ਤੁਸੀਂ ਇਹੀ ਦੇਖੋ ਨਾ ਕਿ ਤੁਸੀਂ ਕਦੇ ਵੀ ਜ਼ਿੰਦਗੀ 'ਚ, ਚਾਹੇ ਅੱਜ ਨੂੰ ਫੜ ਲਓ, ਕਿਸੇ ਦੂਸਰੇ ਮਹਾਨਗਰ ਦੇ ਵਿੱਚ ਜਾ ਕੇ ਤੁਸੀਂ ਆਪਣੇ ਆਪ ਨੂੰ ਸਟੈਬਲਿਸ਼ ਕਰਦੇ ਹੋ, ਉੱਥੇ ਜਾ ਕੇ ਰਹਿਣਾ, ਖਾਣਾ ਪੀਣਾ ਅਤੇ ਫਿਰ ਕੰਸਰਨਡ ਲੋਕਾਂ ਨੂੰ ਮਿਲਣਾ।
ਹੂੰ
ਹੁਣ ਕੋਈ ਵਿਅਕਤੀ ਅੱਜ ਵੀ ਚਲਾ ਜਾਏ ਵੀ ਬੰਬੇ ਜਾ ਕੇ ਮੈਂ ਸਟਰਗਲ ਕਰਨੀ ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਤੂੰ ਰਹੇਗਾ ਕਿੱਥੇ। ਦੂਸਰਾ ਇਹ ਗੱਲ ਰਹੇਗਾ ਕਿ ਖਾਣਾ ਪੀਣਾ ਅਤੇ ਫਿਰ ਲੋਕਾਂ ਨੂੰ ਮਿਲਣਾ। ਮਿਲਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਦੱਸਣਾ ਕਿ ਮੈਂ ਐਕਟਰ ਹਾਂ ਜਾਂ ਮੈਂ ਡਾਇਰੈਕਟਰ ਬਣਨਾ ਚਾਹੁੰਦਾ, ਕਿਸੇ ਦਾ ਅਸਿਸਟੈਂਟ ਲੱਗੋਗੇ। ਫਿਰ ਉਹ ਤੋਂ ਬਾਅਦ ਵੇਟ ਕਰਨਾ ਕਿ ਹਾਂ ਵੀ ਮੈਂ ਸਾਰਿਆਂ ਨੂੰ ਮਿਲ ਲਿਆ, ਉਹਨਾਂ ਨੂੰ ਦੱਸਤਾ ਮੈਂ ਐਕਟਰ ਹਾਂ, ਫੋਟੋਆਂ ਵੀ ਦੇ ਦਿੱਤੀਆਂ, ਆਡੀਸ਼ਨ ਵੀ ਦੇ ਦਿੱਤੇ। ਫਿਰ ਉਹ ਇੰਤਜ਼ਾਰ ਕਰਨਾ ਕਿ ਤੁਹਾਨੂੰ ਕੰਮ ਕਦੋਂ ਮਿਲੇਗਾ।
ਹੂੰ ਬਹੁਤ ਵੱਡਾ ਚੈਲੰਜ।
ਇਹ ਸਾਰੀ ਸਟਰਗਲ ਹੈ, ਇਹ ਬਹੁਤ ਮੁਸ਼ਕਿਲ ਹੈ, ਕਿਉਂਕਿ ਦੂਸਰੇ ਸ਼ਹਿਰ ਜਾ ਕੇ ਐਸਟੈਬਲਿਸ਼ ਕਰਨਾ ਓਨਾ ਹੀ ਹੈ, ਚਾਹੇ ਤੁਸੀਂ ਇੱਥੋਂ ਕੈਨੇਡਾ ਚਲੇ ਜਾਓ, ਚਾਹੇ ਤੁਸੀਂ ਦੂਸਰੇ ਮਹਾਨਗਰ ਚਲੇ ਜਾਓ।
ਹੂੰ
ਅਤੇ ਉਹਦੇ ਵਿੱਚ ਸਾਰੀਆਂ ਮੁਸੀਬਤਾਂ ਝੇਲੀਆਂ ਅਤੇ ਫਿਰ ਅੱਜ ਕੁਛ ਨਾ ਕੁਛ ਬਣ ਗਏ।
ਬਹੁਤ ਵੱਡੀ ਪ੍ਰਾਪਤੀ ਹੈ ਰਾਣਾ ਜੰਗ ਬਹਾਦਰ ਜੀ ਤੁਹਾਡੀ। ਮੈਂ ਇੱਕ ਗੱਲ ਕਹਾਂਗੀ, ਤੁਸੀਂ ਫਿਰ ਵੀ ਮਤਲਬ ਲਿਖਣ ਨਾਲ, ਖਾਸ ਕਰਕੇ ਮੈਂ ਹੁਣ ਤੁਹਾਡਾ ਪਿਛਲੇ ਸਾਲ ਜਿਹੜਾ ਤੁਹਾਡਾ ਚੰਨ ਦਾਗੀ ਹੈ, ਤੁਹਾਡਾ ਜਿਹੜਾ ਲੇਟੈਸਟ ਨਾਟਕ ਆਇਆ, ਫੁੱਲ ਲੈਂਥ ਨਾਟਕ ਪੰਜਾਬੀ ਦਾ, ਮੈਂ ਉਹਦੇ ਬਾਰੇ ਕਹਿਣਾ ਚਾਹਾਂਗੀ, ਤੁਸੀਂ ਫਿਰ ਵੀ ਲਿਖਣ ਨਾਲ, ਪੜ੍ਹਨ ਨਾਲ ਜੁੜੇ ਹੋਏ ਹੋ, ਹਾਲਾਂਕਿ ਤੁਸੀਂ ਫਿਲਮ ਨਗਰੀ ਦੇ ਵਿੱਚ ਇੰਨਾ ਜ਼ਿਆਦਾ ਵਿਅਸਤ ਹੋ, ਉਹ ਤੁਸੀਂ ਕਿਵੇਂ ਕਰ ਪਾਉਂਦੇ ਹੋ? ਤੁਸੀਂ ਕਿਵੇਂ ਆਪਣੀ ਮਾਂ ਬੋਲੀ ਨਾਲ ਜੁੜੇ ਹੋਏ ਹੋ?
ਦੇਖੋ, ਜੋ ਵੀ ਵਿਅਕਤੀ ਚਾਹੇ ਕਿਤੇ ਵੀ ਚਲਾ ਜਾਏ, ਮਾਂ ਬੋਲੀ ਨਹੀਂ ਮਤਲਬ ਭੁੱਲ ਸਕਦਾ।
ਇੱਕ ਰਸ਼ੀਅਨ ਨਾਵਲ ਹੈ ਮੇਰਾ ਦਾਗਿਸਤਾਨ,
ਹੂੰ
ਰਸੂਲ ਹਮਜ਼ਾਤੋਵ ਦਾ।
ਜੀ।
ਉਹਦੇ ਵਿੱਚ ਸਭ ਤੋਂ ਵੱਡੀ ਬਦਦੁਆ ਇਹ ਹੈ, ਕਿਸੇ ਨੂੰ ਬਦਦੁਆ ਦੇਣੀ ਹੋਵੇ, ਉਹ ਇਹ ਹੈ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ।
ਤੇਰੀ ਮਾਂ ਬੋਲੀ ਭੁੱਲ ਜਾਵੇ। ਹੂੰ
ਤੇ ਮਾਂ ਬੋਲੀ ਭੁੱਲਣਾ, ਕਿਉਂਕਿ ਜੋ ਤੁਸੀਂ ਮਾਂ ਬੋਲੀ ਦੇ ਵਿੱਚ ਐਕਸਪ੍ਰੈਸ ਕਰ ਸਕਦੇ ਹੋ, ਉਹਦੇ ਵਿੱਚ ਜੋ ਵਿਅਕਤ ਕਰ ਸਕਦੇ ਹੋ ਜਾਂ ਉਹਦੇ 'ਚ ਗੱਲਾਂ ਕਰ ਸਕਦੇ ਹੋ ਜਾਂ ਕੰਫਰਟ ਲੈਵਲ ਉਹਦੇ 'ਚ ਜੋ ਹੁੰਦਾ ਉਹ ਕਿਤੇ ਵੀ ਨਹੀਂ ਹੁੰਦਾ। ਜੇ ਮਾਂ ਬੋਲੀ ਭੁੱਲ ਗਈ, ਤੁਸੀਂ ਕਿਸੇ ਨਾਲ ਕੀ ਇੰਟਰੈਕਟ ਕਰੋਗੇ? ਇਹੀ ਬਦਦੁਆ ਹੁੰਦੀ ਹੈ। ਪਰ ਮੈਂ ਦੇਖਿਆ ਕਿ ਪਿੰਡ ਅਮਰਗੜ੍ਹ 'ਚੋਂ ਗਿਆ, ਬੰਬੇ ਪਹੁੰਚਿਆ ਤੇ ਅੱਜ ਤੱਕ ਵੀ ਅਮਰਗੜ੍ਹ ਮੇਰੇ ਚੋਂ ਨਹੀਂ ਨਿਕਲਿਆ ਤੇ ਮੈਂ ਚਾਹੇ ਬੰਬੇ ਚਲਾ ਗਿਆ।
ਹੂੰ ਵਾਹ।
ਉਹ ਕੀ ਹੈ, ਪਿੰਡ ਤੁਹਾਡੇ ਅੰਦਰ ਹੀ ਵਸਦਾ ਹੁੰਦਾ। ਬਚਪਨ ਦੀਆਂ ਯਾਦਾਂ, ਕਹਾਣੀਆਂ, ਉਹੀ ਗਲੀਆਂ, ਉਹੀ ਪਿੰਡ, ਉੱਥੋਂ ਦੀ ਮਿੱਟੀ, ਮਿੱਟੀ ਦੀ ਖੁਸ਼ਬੂ, ਉਹ ਸਾਰਾ ਕੁਝ ਤੁਹਾਡੇ ਨਾਲ ਹੀ ਚੱਲਦਾ ਮਰਨ ਤੱਕ। ਤੇ ਪੰਜਾਬੀ ਲੈਂਗੁਏਜ ਨੂੰ ਮੈਂ ਪਿਆਰ ਕਰਦਾ ਸੀ ਤੇ ਬਚਪਨ ਦੇ ਵਿੱਚ ਲਿਟਰੇਚਰ ਪੜ੍ਹਨਾ, ਮੇਰੀ ਬੇਬੇ ਜੀ ਪੜ੍ਹਦੇ ਹੁੰਦੇ ਸੀ ਨਾਨਕ ਸਿੰਘ ਦੇ ਨਾਵਲ।
ਹੂੰ
ਮੈਂ ਤਾਂ ਉਦੋਂ ਤੀਜੀ ਚੌਥੀ ਕਲਾਸ ਸੀਗਾ। ਮੈਂ ਦੇਖਣਾ ਬੇਬੇ ਕੀ ਪੜ੍ਹ ਰਹੀ ਹੈ, ਉਹਦੇ ਨਾਵਲ ਚੁਰਾ ਲੈਣੇ, ਫਿਰ ਲੁਕ ਲੁਕ ਕੇ ਪੜ੍ਹਨਾ। ਫਿਰ ਵੱਡਾ ਹੋ ਗਿਆ ਤਾਂ ਫਿਰ ਮੈਂ ਪੇਪਰ ਵੀ ਪੜ੍ਹਦਾ ਸੀ, ਨਾਵਲ ਵੀ ਪੜ੍ਹਨ ਲੱਗ ਗਿਆ। ਬਾਕੀ ਜਿੰਨੇ ਪੰਜਾਬੀ ਦੇ ਰਾਈਟਰ ਸੀਗੇ, ਬੀ ਏ ਤੱਕ ਮੈਂ ਸਾਰੇ ਹੀ ਪੜ੍ਹੇ।
ਹੂੰ
ਤੇ ਗੁਰਦਿਆਲ ਸਿੰਘ ਹੋਵੇ ਜਾਂ ਬਾਕੀ ਫਿਰ ਕਈ ਸਾਡੇ ਤਾਂ ਹਮ ਸਮਕਾਲੀ ਸੀਗੇ, ਰਾਮ ਸਰੂਪ ਅਣਖੀ ਸਾਹਿਬ, ਤੇ ਇਹ ਸਾਰੇ ਹੀ ਬੰਦੇ ਤੇ ਲਿਟਰੇਚਰ ਨਾਲ ਜੁੜਿਆ ਸੀ।
ਹੂੰ
ਤੇ ਜਦੋਂ ਮੈਂ ਡਰਾਮਾ ਡਿਪਾਰਟਮੈਂਟ ਪਹੁੰਚਿਆ, ਉੱਥੇ ਮੈਂ ਥੀਏਟਰ ਪੜ੍ਹਿਆ। ਥੀਏਟਰ ਦੇ ਵਿੱਚ ਲਿਟਰੇਚਰ, ਸੰਸਕ੍ਰਿਤ ਥੀਏਟਰ, ਆਪਣਾ ਸ਼ੇਕਸਪੀਰੀਅਨ ਥੀਏਟਰ, ਗ੍ਰੀਕ ਥੀਏਟਰ, ਇਹਨਾਂ ਦੇ ਲਿਟਰੇਚਰ ਵੀ ਪੜ੍ਹੇ, ਪਲੇਜ਼ ਵੀ ਪੜ੍ਹੇ। ਪਰ ਇੱਕ ਚੀਜ਼ ਮੈਨੂੰ ਲੱਗੀ ਕਿ ਯਾਰ ਮੈਂ ਵੀ ਨਾਟਕ ਲਿਖੂੰਗਾ, ਕਿਉਂਕਿ ਮੇਰੇ ਡਾਇਲੋਗ ਲਿਖਣ ਦੇ ਵਿੱਚ ਜਾਂ ਉਹ ਕਹਾਣੀਆਂ ਛੋਟੇ ਛੋਟੇ ਮਿੰਨੀ ਨਾਟਕ ਜੇ ਮੈਂ ਲਿਖ ਦਿੰਦਾ ਹੁੰਦਾ ਸੀ, ਉਹ ਯੂਨੀਵਰਸਿਟੀ ਜਾਂ ਕਾਲਜ ਦੇ ਮਤਲਬ ਮੈਗਜ਼ੀਨਾਂ 'ਚ ਛਪਦੀਆਂ ਸੀ।
ਹੂੰ
ਪਰ ਮੈਂ ਸੋਚਿਆ ਵੱਡੇ ਨਾਟਕ ਮੈਂ ਲਿਖਣੇ ਨੇ ਪੂਰੇ ਫੁੱਲ ਲੈਂਥ। ਫਿਰ ਮੈਂ ਜਦੋਂ ਗ੍ਰੀਕ ਥੀਏਟਰ ਦੇ ਬਾਰੇ ਪੜ੍ਹਿਆ, ਉਹਦੇ ਵਿੱਚ ਤਿੰਨ ਵੱਡੇ ਵੱਡੇ ਰਾਈਟਰ ਸੀ, ਐਸਕਲੀਸ, ਯੂਰੀਪੀਡੀਜ਼ ਐਂਡ ਸੋਫੋਕਲੀਸ। ਤਿੰਨ ਵੱਡੇ ਰਾਈਟਰ ਸੀ ਗ੍ਰੀਕ ਥੀਏਟਰ ਦੇ।
ਯਾ
ਪਰ ਗ੍ਰੀਕ ਥੀਏਟਰ ਦੇ ਵਿੱਚ ਇੱਕ ਪਰੰਪਰਾ ਸੀ ਟ੍ਰੋਲੋਜੀ ਲਿਖਣ ਦੀ।
ਯੈਸ, ਤ੍ਰੈਲੜੀ।
ਹਾਂ, ਟ੍ਰੈਜਡੀ ਟ੍ਰੋਲੋਜੀ, ਯਾਨੀ ਤਿੰਨ ਨਾਟਕ ਘੱਟ ਤੋਂ ਘੱਟ ਲਿਖਣੇ ਨੇ। ਜਿਵੇਂ ਸੋਫੋਕਲੀਸ ਦਾ ਇੱਕ ਨਾਟਕ ਹੈ ਕਿੰਗ ਈਡੀਪਸ, ਸੈਕੰਡ ਹੈਗਾ ਈਡੀਪਸ ਰੈਕਸ ਔਰ ਥਰਡ ਹੈਗਾ ਐਂਟੀਗਨੀ। ਮੈਂ ਤਿੰਨੇ ਪੜ੍ਹੇ, ਉਹ ਤਿੰਨ ਜਨਰੇਸ਼ਨ ਦੀ ਕਹਾਣੀ ਆ।
ਕਿੰਗ ਹੈ, ਫਿਰ ਉਹਦੇ ਬੱਚੇ ਨੇ, ਫਿਰ ਉਹਨਾਂ ਦੀ ਸਿਸਟਰ ਹੈ, ਉਹ ਰੂਲਰ ਬਣਦੇ ਨੇ। ਉਹ ਬੜੇ ਟ੍ਰੈਜਿਕ ਪਲੇ ਨੇ। ਮੈਂ ਸੋਚਿਆ ਜਦੋਂ ਵੀ ਮੈਂ ਨਾਟਕ ਲਿਖੂੰਗਾ ਨਾ, ਮੈਂ ਟ੍ਰੋਲੋਜੀ ਲਿਖੂੰਗਾ। ਫਿਰ ਮੈਂ ਪਹਿਲਾ ਨਾਟਕ ਲਿਖਿਆ ਉਨਾਸੀ ਅੱਸੀ 'ਚ, ਬੋਦੀ ਵਾਲਾ ਤਾਰਾ।
ਹੂੰ ਬੋਦੀ ਵਾਲਾ ਤਾਰਾ, ਹਾਂ, ਜਿਹਦੇ ਬਹੁਤ ਸਾਰੇ ਬਹੁਤ ਸਾਰੇ ਮੰਚਨ ਵੀ ਪੰਜਾਬ 'ਚ ਹੋ ਚੁੱਕੇ ਨੇ, ਵੀ ਬਾਹਰ ਵੀ ਹੋ ਚੁੱਕੇ ਨੇ।
ਹਾਂ, ਤੇ ਪੰਜਾਬ ਦੇ ਵਿੱਚ ਹੋਏ, ਕੈਨੇਡਾ 'ਚ ਵੀ ਹੋਏ, ਬਾਹਰ ਵੀ ਹੋਏ ਤੇ ਬੰਬੇ ਵੀ ਅਸੀਂ ਕੀਤਾ।
ਹਾਂਜੀ, ਬਿਲਕੁਲ। ਹੂੰ
ਤੇ ਕਹਿਣ ਦਾ ਮਤਲਬ ਹੈ ਉਹ ਉਹ ਨਾਟਕ ਦੇ ਵਿੱਚ ਨਾ ਮੈਂ ਪੰਜਾਬ ਦੀ ਕਲਚਰ, ਪਿੰਡ ਦੀ ਬੋਲੀ, ਮਾਲਵੇ ਦੀ ਬੋਲੀ ਔਰ ਇੱਥੋਂ ਦੀ ਟ੍ਰੈਡੀਸ਼ਨਸ ਨੂੰ ਯੂਜ਼ ਕੀਤਾ। ਜਿਵੇਂ ਉਹਦੇ ਵਿੱਚ ਮੈਂ ਜਾਗੋ ਦਿਖਾਈ ਹੈ,
ਹੂੰ
ਜਾਗੋ ਦਿਖਾਈ ਕਿਉਂਕਿ ਪਿੰਡ 'ਚ ਜਾਗੋ ਦੇਖਦੇ ਸੀ, ਉਹਨੂੰ ਨਿੱਟ ਕੀਤਾ ਕਿ ਹੀਰੋਇਨ ਦਾ ਅੰਦਰ ਮਤਲਬ ਜਾਗਦਾ ਹੈ ਔਰ ਹੀਰੋ ਜੋ ਹੈ ਉਹਦਾ ਵੀ ਅੰਦਰ ਜਾਗਦਾ, ਉਹ ਇੱਕ ਡਿਸੀਜਨ ਲੈਂਦਾ ਮੈਂ ਆਹ ਕਰਨਾ। ਉਹ ਜਾਗੋ ਨੂੰ ਉਹਦੇ ਨਾਲ ਰਿਲੇਟ ਕੀਤਾ ਸਿੰਬੋਲਿਕਲੀ। ਉਸ ਤੋਂ ਬਾਅਦ ਪਲੇ ਦੇ ਐਂਡ ਦੇ ਵਿੱਚ ਟ੍ਰੈਜਡੀ ਹੋਣੀ ਹੈ, ਮਰਡਰ ਹੋਣਾ, ਪਰ ਇੱਕ ਚੰਗੇ ਵਸਦੇ ਘਰ ਦੇ ਵਿੱਚ ਮਕਾਨ ਗਲਤੀ ਨਾਲ ਵੜ ਜਾਂਦੀ ਹੈ, ਜਦ ਕਿ ਉਹਨੇ ਦੂਜੇ ਘਰ ਜਾਣਾ, ਇਹਨਾਂ ਦੇ ਘਰੇ ਆ ਵੜਦੀ ਹੈ।
ਹੂੰ
ਉਹ ਬਾਹਰ 'ਚ ਪਤਾ ਲੱਗਦਾ ਯਾਰ ਅਸੀਂ ਗਲਤ ਘਰ 'ਚ ਆ ਵੜੀਆਂ, ਹੱਸਦੀਆਂ ਖੇਡਦੀਆਂ ਫਿਰ ਉੱਥੋਂ ਮਕਾਨ ਮਤਲਬ ਦੀ ਤਰ੍ਹਾਂ ਰੋਂਦੀਆਂ ਰੋਂਦੀਆਂ ਜਾਂਦੀਆਂ ਨੇ।
ਦੂਸਰੇ ਘਰ ਪਹੁੰਚਦੀ ਹੈ।
ਤੇ ਮੈਂ ਉਹ ਇਸ ਲਈ ਯੂਜ਼ ਕੀਤਾ ਕਿ ਗਲਤ ਘਰੇ ਮਕਾਨ ਅਗਰ ਆ ਵੜੀ ਤਾਂ ਇਹ ਕੁਸ਼ਗਨੀ ਹੈ।
ਹੂੰ
ਤੇ ਉਸ ਤੋਂ ਬਾਅਦ ਉੱਥੇ ਮੈਂ ਮਕਾਨ ਨੂੰ ਵੀ ਸਿੰਬੋਲਿਕਲੀ ਯੂਜ਼ ਕੀਤਾ ਕਿ ਅੱਗੇ ਟ੍ਰੈਜਡੀ ਹੋਣੀ ਹੈ ਤੇ ਹੀਰੋ ਦਾ ਉਹਦੇ 'ਚ ਮਰਡਰ ਹੁੰਦਾ। ਤੇ ਯਾਨੀ ਕਿ ਮੈਂ ਪੰਜਾਬ ਦੀ ਕਲਚਰ ਨੂੰ, ਜਾਗੋ ਨੂੰ, ਮਕਾਨ ਨੂੰ ਔਰ ਹੋਰ ਜਿਹੜੀਆਂ ਵੀ ਟ੍ਰੈਡੀਸ਼ਨ ਸੀ ਉਹਨਾਂ ਨੂੰ ਨਿੱਟ ਕੀਤਾ ਤੇ ਪੰਜਾਬੀ ਦਾ ਪਲੇ ਲਿਖਿਆ।
ਵਾਹ, ਗ੍ਰੇਟ।
ਮੇਰੇ ਕੋਲ ਉਨਾਸੀ ਚ ਲਿਖਿਆ ਸੀਗਾ ਬੋਧੀ ਵਾਲਾ ਤਾਰਾ।
ਜਾਣੀ ਕਿ ਸਾਡੇ ਪੰਜਾਬੀ ਦੇ ਸੱਭਿਆਚਾਰ ਨੂੰ ਖੂਬ ਸਾਂਭਿਆ ਤੁਸੀਂ ਕਿਸੇ ਵੀ ਤਰੀਕੇ ਨਾਲ, ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੀ।
ਹਾਂਜੀ,
ਰਾਣਾ ਜੀ, ਤੁਸੀਂ ਪੰਜਾਬੀ ਤੋਂ ਇਲਾਵਾ ਹਿੰਦੀ ਫਿਲਮਾਂ 'ਚ ਵੀ ਬਹੁਤ ਸਾਰੀਆਂ 'ਚ ਕੰਮ ਕੀਤਾ, ਕਿਵੇਂ ਤੁਹਾਨੂੰ ਮਤਲਬ ਮੌਕਾ ਮਿਲਿਆ? ਤੁਸੀਂ ਕਿਉਂਕਿ ਮਾਲਵੇ ਦੇ ਹੋਣ, ਮਾਲਵੇ ਦੇ ਤੁਸੀਂ ਜੰਮਪਲ ਹੋ, ਮਾਲਵੇ 'ਚ ਤੁਸੀਂ ਜੰਮੇ ਪਲੇ ਹੋ, ਵੱਡੇ ਹੋਏ ਹੋ, ਕਿਉਂਕਿ ਮਾਲਵੇ ਦੇ ਇਲਾਕੇ ਦੀ ਬੋਲੀ ਬੋਲਦਿਆਂ ਤੁਹਾਨੂੰ ਕਿਵੇਂ ਔਖਾ ਨਹੀਂ ਲੱਗਿਆ ਇੱਕਦਮ ਜਿਹੜਾ ਮਹਾਰਾਸ਼ਟਰ 'ਚ ਜਾ ਕੇ ਤੁਸੀਂ ਮੁੰਬਈ ਦੇ ਕੈਮਰੇ ਨੂੰ ਫੇਸ ਕਰਨਾ, ਜਾਂ ਉਸ ਤਰ੍ਹਾਂ ਦੀ ਜਿਹੜੀ ਬੋਲੀ ਹੈ ਹਿੰਦੀ ਬੋਲਣਾ, ਜਾਂ ਉਸ ਤਰ੍ਹਾਂ ਦੇ ਕਲਾਕਾਰਾਂ ਨਾਲ ਕੰਮ ਕਰਨਾ, ਤੁਹਾਨੂੰ ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਜਿਹੜਾ ਹੋ ਰਿਹਾ?
ਦੇਖੋ ਕਹਾਣੀ ਇਹ ਸੀ ਕਿ ਥੀਏਟਰ ਇੱਥੇ ਕਰਦੇ ਸੀ, ਦਸ ਗਿਆਰਾਂ ਸਾਲ ਥੀਏਟਰ ਕੀਤਾ, ਪਲੇਜ਼ ਵੀ ਲਿਖੇ, ਜਿਵੇਂ ਮੈਂ ਬੋਧੀ ਵਾਲਾ ਤਾਰਾ ਲਿਖਿਆ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਸਾਲ ਡੇਢ ਪਹਿਲਾਂ ਮੇਰਾ ਦੂਜਾ ਨਾਟਕ ਚੰਨ ਦਾਗੀ ਹੈ, ਜਿਹਦੇ ਬਾਰੇ ਜਿਹਦੇ ਬਾਰੇ ਤੁਸੀਂ ਪੇਪਰ ਵੀ ਪੜ੍ਹਿਆ ਸੀ।
ਚੰਨ ਦਾਗੀ ਹੈ।
ਤੇ ਪੰਜਾਬੀ ਬੋਲੀ ਨਾਲ ਲਗਾਓ ਸੀ, ਪਰ ਜਦੋਂ ਬੰਬੇ ਜਾਣਾ ਸੀ ਤਾਂ ਇਹ ਸੀਗਾ ਕਿ ਯਾਰ ਹਿੰਦੀ ਦੇ ਵਿੱਚ ਸਾਡਾ ਪੰਜਾਬੀ ਐਕਸੈਂਟ ਨਾ ਆਵੇ,
ਓਕੇ।
ਵੀ ਜਦੋਂ ਮੈਂ ਹਿੰਦੀ ਬੋਲਾਂ ਉਹ ਇੰਝ ਲੱਗੇ ਕਿ ਹਿੰਦੀ ਹੈ, ਪਰ ਫਿਰ ਵੀ ਉਹਦੇ 'ਚ ਐਕਸੈਂਟ ਆਉਂਦਾ ਸੀ।
ਹੂੰ।
ਫਿਰ ਮੈਂ ਬਾਕੀ ਐਕਟਰਾਂ ਨੂੰ ਦੇਖਿਆ, ਜਿਵੇਂ ਅਮਰੀਸ਼ ਪੁਰੀ, ਪ੍ਰੇਮ ਚੋਪੜਾ, ਸੁਨੀਲ ਦੱਤ ਸਾਹਿਬ, ਜਿੰਨੇ ਵੀ ਧਰਮਿੰਦਰ ਸਾਹਿਬ, ਵੱਡੇ ਵੱਡੇ ਐਕਟਰ ਸੀ, ਉਹ ਪੂਰਾ ਪਰਫੈਕਟ ਹਿੰਦੀ ਬੋਲਣ ਦੀ ਕੋਸ਼ਿਸ਼ ਕਰਦੇ ਸੀ, ਪਰ ਪੰਜਾਬੀ ਦਾ ਲਹਿਜ਼ਾ ਆਉਂਦਾ ਹੀ ਆਉਂਦਾ। ਮੈਂ ਦੇਖਿਆ ਚਾਹੇ ਬੰਗਾਲੀ ਆ ਕੋਈ, ਉਹ ਹਿੰਦੀ ਬੋਲੇਗਾ ਉਹਦੇ 'ਚ ਵੀ ਉਹਦਾ ਲਹਿਜ਼ਾ ਆਏਗਾ, ਬਾਕੀ ਚੀਜ਼ਾਂ ਹੋਣਗੀਆਂ ਉਹਨਾਂ ਦਾ ਲਹਿਜ਼ਾ ਆਏਗਾ।
ਉਹਦਾ।
ਤੇ ਪਰ ਫਿਰ ਮੈਂ ਉਸ ਤੋਂ ਬਾਅਦ ਇਹ ਕੀਤਾ, ਮੈਂ ਉਰਦੂ ਸਿੱਖੀ। ਉਰਦੂ ਲਿਖਣੀ ਹੁਣ ਪੜ੍ਹਨੀ ਮੈਨੂੰ ਆਉਂਦੀ ਹੈ, ਮੈਂ ਮੌਲਵੀ ਰੱਖ ਕੇ ਸਿੱਖੀ ਸੀ।
ਹੂੰ।
ਤੇ ਫਿਰ ਮੈਂ ਪ੍ਰੈਕਟਿਸ ਕਰਦਾ ਰਿਹਾ ਉਰਦੂ ਬੋਲਣ ਦੀ, ਵੱਡੇ ਵੱਡੇ ਪਲੇਜ਼, ਉਹਨਾਂ ਦੀਆਂ ਸਪੀਚਜ਼ ਹਿੰਦੀ ਦੀਆਂ, ਉਰਦੂ ਦੀਆਂ, ਹਿੰਦੀ ਦੀਆਂ, ਉਰਦੂ ਦੀਆਂ, ਕਰਦੇ ਕਰਦੇ ਫਿਰ ਮੈਂ ਆਪਣੇ ਆਪ ਨੂੰ ਸੁਧਾਰਿਆ ਤਾਂ ਕਿ ਮੈਂ ਹਿੰਦੀ ਫਿਲਮ ਇੰਡਸਟਰੀ 'ਚ ਕੰਮ ਕਰ ਸਕਾਂ।
ਓਕੇ।
ਸ਼ੁਰੂ ਦੀਆਂ ਫਿਲਮਾਂ ਦੇ ਵਿੱਚ ਮੈਂ ਬਹੁਤ ਕੌਂਸ਼ੀਅਸ ਹੁੰਦਾ ਸੀ, ਕਿਉਂਕਿ ਜਦੋਂ ਫਿਲਮ ਦੀ ਸ਼ੂਟਿੰਗ ਕਰਦੇ ਹੋ ਉਸ ਤੋਂ ਬਾਅਦ ਡਬਿੰਗ ਕਰਦੇ ਹੋ, ਤੇ ਡਬਿੰਗ ਕਰਨ ਵਕਤ ਤੁਸੀਂ ਆਪਣੀ ਜਿਹੜੀ ਐਕਸੈਂਟ ਹੈ ਜਾਂ ਜਿਹੜਾ ਡਾਇਲੋਗ ਬੋਲਣ ਦਾ ਤਰੀਕਾ ਉਹਨੂੰ ਸੁਧਾਰ ਸਕਦੇ ਹੋ।
ਹੂੰ।
ਮੇਰਾ ਜ਼ਿਆਦਾ ਧਿਆਨ ਉਦੋਂ ਹੁੰਦਾ ਸੀ ਜਦੋਂ ਡਬਿੰਗ ਕਰਦਾ ਸੀ ਨਾ, ਤਾਂ ਕਿ ਮੈਂ ਪਰਫੈਕਟ ਹਿੰਦੀ ਬੋਲਾਂ। ਦੇਖੋ ਮੁਸ਼ਕਲ ਤਾਂ ਆਈ, ਪਰ ਮੈਂ ਕੋਪ ਅਪ ਕਰ ਲਿਆ।
ਬਹੁਤ ਵੱਡੀ ਪ੍ਰਾਪਤੀ ਹੈ ਜੀ ਤੁਹਾਡੀ। ਰਾਣਾ ਸਰ, ਤੁਸੀਂ ਜਿਹੜੇ ਅੱਜ ਕੱਲ੍ਹ ਦੇ ਸਾਡੇ ਹੁਣ ਥੀਏਟਰ ਦੇ ਵਿਦਿਆਰਥੀ ਨੇ, ਉਹਨਾਂ ਨੂੰ ਇਹ ਹੁੰਦਾ ਹੁੰਦਾ ਵੀ ਅਸੀਂ ਕਿ ਥੀਏਟਰ ਕਰ ਰਹੇ ਹਾਂ ਜਾਂ ਥੀਏਟਰ ਦੀਆਂ ਗਤੀਵਿਧੀਆਂ ਕਰ ਰਹੇ ਹਾਂ, ਉਸ ਤੋਂ ਬਾਅਦ ਕਈ ਬੱਚੇ ਜਿਵੇਂ ਫਿਲਮ ਲਾਈਨ 'ਚ ਜਾਣਾ ਚਾਹੁੰਦੇ ਨੇ, ਜਾਂ ਉਹਨਾਂ ਲਈ ਤੁਸੀਂ ਕੀ ਮਤਲਬ ਕਿਸ ਤਰ੍ਹਾਂ ਦਾ ਰਸਤਾ ਜਿਹੜਾ ਅਪਣਾਉਣ ਲਈ ਕਹੋਗੇ, ਕਿਸ ਤਰ੍ਹਾਂ ਦੇ ਉਹਨਾਂ ਨੂੰ ਸੁਝਾਅ ਦੇਣਾ ਚਾਹੋਗੇ, ਖਾਸ ਕਰਕੇ ਸਾਡੇ ਥੀਏਟਰ ਦੇ ਵਿਦਿਆਰਥੀਆਂ ਲਈ?
ਦੇਖੋ ਥੀਏਟਰ ਦੇ ਵਿਦਿਆਰਥੀ ਜਦੋਂ ਥੀਏਟਰ ਕਰਦੇ ਨੇ, ਉਹਦੇ 'ਚ ਐਕਟ ਕਰਦੇ ਨੇ, ਤੇ ਮੇਰੇ ਵਾਸਤੇ ਵੀ ਇੰਝ ਹੀ ਸੀਗਾ ਕਿ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਰਾਮਾ ਡਿਪਾਰਟਮੈਂਟ 'ਚ ਪਲੇਜ਼ ਕਰਦਾ ਸੀ, ਜਾਂ ਮਤਲਬ ਨਾਟਕ ਦੇ ਵਿੱਚ ਹੀਰੋ ਕਰਨਾ, ਵਿਲਨ ਕਰਨਾ, ਜੋ ਵੀ, ਪਰ ਦਿਮਾਗ ਦੇ ਪਿਛਲੇ ਹਿੱਸੇ 'ਚ ਇਹੀ ਹੁੰਦਾ ਸੀ ਸਬਕੌਂਸ਼ੀਅਸ ਮਾਈਂਡ 'ਚ ਕਿ ਯਾਰ ਐਕਟਿੰਗ ਇੱਥੇ ਕਰਦੇ ਹਾਂ, ਪਰ ਵਾਈਡਰ ਸਕੋਪ ਤਾਂ ਫਿਲਮਾਂ ਦਾ, ਮੈਂ ਫਿਲਮਾਂ 'ਚ ਜਾਊਂਗਾ।
ਹੂੰ। ਹੂੰ।
ਉਹੀ ਚੀਜ਼ ਮੈਨੂੰ ਲੈ ਕੇ ਗਈ। ਤੇ ਹੁਣ ਕੀ ਹੈ ਕਿ ਜਿਹੜੇ ਥੀਏਟਰ ਕਰਦੇ ਨੇ ਬੱਚੇ, ਉਹਨਾਂ ਨੂੰ ਇੱਕੋ ਗੱਲ ਸਮਝਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਆਪ ਨੂੰ, ਆਪਣੇ ਟੈਲੈਂਟ ਨੂੰ ਪੋਲਿਸ਼ ਤਾਂ ਕਰ ਲਿਆ, ਪੂਰੀ ਟ੍ਰੇਨਿੰਗ ਲੈ ਲਈ, ਉਹ ਟ੍ਰੇਨਿੰਗ ਬਹੁਤ ਜ਼ਰੂਰੀ ਹੈ।
ਜੀ।
ਉਦੋਂ ਬਾਅਦ ਕੀ ਹੈ ਕਿ ਤੁਸੀਂ ਲੱਕੀ ਹੋ ਕਿ ਪੰਜਾਬ ਦੇ ਵਿੱਚ ਮੋਹਾਲੀ ਔਰ ਚੰਡੀਗੜ੍ਹ 'ਚ ਪੰਜਾਬੀ ਫਿਲਮ ਇੰਡਸਟਰੀ ਹੋ ਗਈ, ਬਣ ਗਈ।
ਹੂੰ। ਹੂੰ।
ਜਦੋਂ ਅਸੀਂ ਸੀਗੇ ਉਦੋਂ ਪੰਜਾਬੀ ਫਿਲਮ ਇੰਡਸਟਰੀ ਇੱਥੇ ਪੰਜਾਬ 'ਚ ਐਗਜ਼ਿਸਟ ਹੀ ਨਹੀਂ ਸੀ ਕਰਦੀ। ਜਿੰਨੇ ਵੀ ਸ਼ੂਟਿੰਗ ਕਰਨ ਵਾਲੇ ਜਾਂ ਕੋਈ ਵੀ ਬੰਦੇ ਆਉਂਦੇ ਪੰਜਾਬੀ ਫਿਲਮ ਬਣਾਉਣੇ, ਉਹ ਬੰਬੇ ਤੋਂ ਯੂਨਿਟ ਆਉਂਦੇ ਸੀ।
ਓਕੇ।
ਹਾਂ, ਤੇ ਹੁਣ ਕੀ ਹੈ ਕਿ ਜੇ ਤੁਸੀਂ ਮਿਹਨਤ ਕਰਦੇ ਹੋ ਔਰ ਤੁਸੀਂ ਸਿਰਫ ਗਲੈਮਰ ਦੇਖ ਕੇ ਨਹੀਂ ਜਾਂਦੇ, ਐਜ਼ ਐਕਟਰ ਆਪਣੇ ਆਪ ਨੂੰ ਪੋਲਿਸ਼ ਕਰਦੇ ਹੋ, ਜਾਂ ਤੁਸੀਂ ਡਾਇਰੈਕਟਰ ਬਣਨਾ ਚਾਹੁੰਦੇ ਹੋ, ਪਲੇਜ਼ ਡਾਇਰੈਕਟ ਕਰਦੇ ਹੋ, ਤੁਸੀਂ ਆਪਣੀ ਜ਼ਿੰਦਗੀ ਉੱਧਰ ਲਾ ਸਕਦੇ ਹੋ, ਕਿਉਂਕਿ ਮੋਹਾਲੀ ਔਰ ਚੰਡੀਗੜ੍ਹ ਤੁਹਾਡੇ ਨਜ਼ਦੀਕ ਹੈ, ਤੁਹਾਡੀ ਸਟਰਗਲ ਕਰਨੀ ਆਸਾਨ ਹੈ। ਸਾਡੀ ਤਾਂ ਬਹੁਤ ਮੁਸ਼ਕਿਲ ਸੀ ਬੰਬੇ ਜਾ ਕੇ। ਤੁਸੀਂ ਪੰਜਾਬ ਦੇ ਵਿੱਚ ਹੀ ਫਿਲਮਾਂ ਦੇ ਵਿੱਚ ਮਤਲਬ ਚਾਂਸ ਲੈ ਸਕਦੇ ਹੋ, ਕਿਉਂਕਿ ਪ੍ਰੋਡਿਊਸਰ ਵੀ ਇੱਥੇ ਨੇ, ਡਾਇਰੈਕਟਰ ਵੀ ਇੱਥੇ ਨੇ, ਪ੍ਰੋਡਕਸ਼ਨ ਹਾਊਸਸ ਵੀ ਇੱਥੇ ਨੇ।
ਹੂੰ ਇਹ ਸੁਵਿਧਾਵਾਂ ਉਪਲਬਧ ਨੇ। ਹੂੰ
ਅਤੇ ਜੇ ਤੁਸੀਂ ਵਧੀਆ ਕੰਮ ਕਰ ਸਕਦੇ ਹੋ, ਤੁਹਾਡੇ 'ਚ ਟੈਲੈਂਟ ਹੈ, ਤਾਂ sky is the limit, you can do.
ਯਾ Yes yes Rana ji, ਸਾਡਾ ਅੱਜ ਦਾ ਜਿਹੜਾ ਪੰਜਾਬੀ ਨੌਜਵਾਨ ਹੈ, ਅਸੀਂ ਨੌਜਵਾਨ ਪੀੜ੍ਹੀ ਦੀ ਗੱਲ ਕਰਾਂਗੇ, ਜਿਹਦੇ ਵਿੱਚ ਲੜਕੇ ਵੀ ਨੇ, ਜਿਹਦੇ ਵਿੱਚ ਲੜਕੀਆਂ ਵੀ ਨੇ। ਵਰਤਮਾਨ ਦੌਰ ਬੜਾ ਗੁੰਝਲਦਾਰ ਦੌਰ ਹੈ, ਖਰ ਕੇ ਖਾਸ ਕਰਕੇ ਪੰਜਾਬ ਸਟੇਟ ਲਈ ਅਸੀਂ ਜਦੋਂ ਗੱਲ ਕਰਦੇ ਹਾਂ। ਮੈਂ ਪੰਜਾਬ ਸਟੇਟ ਦੀ ਇਸ ਗੱਲ ਇਸ ਲਈ ਗੱਲ ਕਰਾਂਗੀ ਕਿਉਂਕਿ ਮੈਂ ਇੱਥੇ ਵਿਚਰਦੀ ਹਾਂ, ਮੈਂ ਇੱਥੇ ਪੜ੍ਹਾਉਂਦੀ ਹਾਂ ਅਤੇ ਇਹਨਾਂ ਬੱਚਿਆਂ ਦੇ ਵਿੱਚ ਸਾਡਾ ਚੌਵੀ ਘੰਟੇ ਜਿਹੜਾ ਹੈ ਸਾਡਾ ਰਾਬਤਾ ਬਣਦਾ ਹੈ। ਤਾਂ ਮਤਲਬ ਮੇਰਾ ਇੱਕ ਸਵਾਲ ਹੈ ਕਿ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਕਲਾ ਨਾਲ ਵੱਧ ਤੋਂ ਵੱਧ ਜੋੜੀਏ, ਮਤਲਬ ਕਿਸ ਤਰ੍ਹਾਂ ਕੀ ਤਰੀਕੇ ਨੇ ਕਿ ਅਸੀਂ ਬੱਚਿਆਂ ਨੂੰ ਕੁਰਾਹੇ ਪੈਣ ਤੋਂ ਰੋਕ ਸਕੀਏ। ਸਾਡਾ ਵਰਤਮਾਨ ਪੰਜਾਬ ਜਿਹੜਾ ਬਹੁਤ ਕੁਰਾਹੇ ਪਿਆ ਹੋਇਆ, ਤੁਸੀਂ ਦੇਖ ਰਹੇ ਹੋ, ਕਿਉਂਕਿ ਸਾਡੀਆਂ ਸਿਆਸਤਾਂ ਦੀ ਭੇਟ ਚੜ੍ਹ ਗਿਆ ਇਹ ਪੰਜਾਬ। ਅਤੇ ਸਿਆਸਤਾਂ ਦੀ ਭੇਟ ਚੜ੍ਹਨ ਕਰਕੇ ਜਿਹੜੇ ਸਾਡੇ ਬੱਚੇ ਨੇ ਉਹ ਨਸ਼ਿਆਂ ਵੱਲ, ਉਹ ਜਿਹੜੀਆਂ ਜਿਹੜੀਆਂ ਨੇ ਗੈਰ ਕਾਨੂੰਨੀ ਕਾਰਵਾਈਆਂ ਵੱਲ, ਜਾਂ ਫਿਰ ਉਹ ਆਪਣੇ ਚਰਿੱਤਰ ਦੇ ਨਿਰਮਾਣ ਵੱਲ ਘੱਟ ਧਿਆਨ ਦੇ ਕੇ ਗਲਤ ਹਰਕਤਾਂ ਵੱਲ ਜਿਹੜੇ ਉਹ ਜਾ ਰਹੇ ਨੇ। ਅਸੀਂ ਉਹਨਾਂ ਨੂੰ ਸੇਧ ਕਿਸ ਤਰ੍ਹਾਂ ਪ੍ਰਦਾਨ ਕਰ ਸਕਦੇ ਹਾਂ? ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੋਈ ਇੱਕ ਸੰਦੇਸ਼।
ਦੇਖੋ, ਇਹਦੇ 'ਚ ਤੁਸੀਂ ਆਪਣੇ ਸਟੂਡੈਂਟਸ ਨੂੰ ਮੋਟੀਵੇਟ ਕਰ ਸਕਦੇ ਹੋ, ਲੈਕਚਰ ਦੇ ਸਕਦੇ ਹੋ, ਉਹਨਾਂ ਨੂੰ ਜ਼ਿੰਦਗੀ ਦੇ ਵਧੀਆ ਤਰੀਕੇ ਦੱਸ ਸਕਦੇ ਹੋ ਕਿ ਕਿਹੜੇ ਰਸਤੇ ਤੁਸੀਂ ਜਾਣਾ, ਤੁਸੀਂ ਇੰਨਾ ਹੀ ਕਰ ਸਕਦੇ ਹੋ।
ਹੂੰ
ਮਾਂ ਪਿਓ ਵੀ ਇਹੀ ਕਰ ਸਕਦੇ ਨੇ।
ਬਿਲਕੁਲ।
ਪਰ ਜਿਹੜੇ ਜਵਾਨ ਬੱਚੇ ਹੁੰਦੇ ਨੇ, ਜਵਾਨੀ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਲੌਜਿਕ ਘੱਟ ਹੁੰਦਾ ਅਤੇ ਇਮੋਸ਼ਨਲ ਜ਼ਿਆਦਾ ਹੁੰਦੇ ਨੇ।
ਜਜ਼ਬਾਤੀ।
ਹਾਂ, ਜਿਵੇਂ ਇੱਕ ਰਾਈਟਰ ਨੇ ਕਿਹਾ ਕਿ ਵਾਹ ਜਵਾਨੀ ਵਾਹ ਜਵਾਨੀ ਤੇਰੇ ਜਿਹੀ ਨਹੀਂ ਹੋਣੀ, ਵਾਹ ਜਵਾਨੀ ਵਾਹ ਜਵਾਨੀ ਤੇਰੇ ਜਿਹੀ ਨਹੀਂ ਹੋਣੀ, ਅੱਖੋਂ ਕਾਣੀ ਕੰਨੋਂ ਬੋਲੀ ਫਿਰ ਸੋਹਣੀ ਦੀ ਸੋਹਣੀ, ਅੱਖੋਂ ਕਾਣੀ ਕੰਨੋਂ ਬੋਲੀ ਫਿਰ ਸੋਹਣੀ ਦੀ ਸੋਹਣੀ।
ਹੂੰ ਨਹੀਂ ਹੋਣੀ। ਹੂੰ ਹੂੰ ਵਾਹ, ਫਿਰ ਸੋਹਣੀ ਦੀ ਸੋਹਣੀ।
ਅਤੇ ਇਹ ਕੀ ਹੈ ਕਿ ਜਿਵੇਂ ਅਸੀਂ ਕਿਸੇ ਕੁੜੀ ਨੂੰ ਕਹਿੰਦੇ ਹਾਂ, ਉਹ ਤੈਨੂੰ ਦੀਂਦਾ ਨਹੀਂ ਮੁੰਡਾ, ਯਾਰ ਇਹ ਸੁਣਦਾ ਹੀ ਕੱਖ ਨਹੀਂ, ਠੀਕ ਹੈ।
ਹੂੰ ਹੂੰ
ਜਵਾਨੀ ਦੇ ਵਿੱਚ ਤੁਸੀਂ ਸਮਝਾ ਬੜੀ ਮੁਸ਼ਕਿਲ ਸਕਦੇ ਹੋ। ਜੇ ਬੱਚੇ ਦੇ ਸਮਝ ਆ ਗਈ ਤਾਂ ਤੁਹਾਡੀ ਗੱਲ ਮੰਨੇਗਾ, ਨਹੀਂ ਤਾਂ ਨਹੀਂ ਮੰਨੇਗਾ।
ਹੂੰ
ਦੂਸਰਾ ਕੀ ਹੈ, ਇਹਦੇ 'ਚ ਗੌਰਮੈਂਟ ਦਾ ਰੋਲ ਬਹੁਤ ਇੰਪੋਰਟੈਂਟ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ 'ਚ ਤਾਂ ਨੌਜਵਾਨ ਪਏ ਜੇ ਉਹਨਾਂ ਨੂੰ ਅਵੇਲੇਬਲ ਹੋਇਆ ਜਾਂ ਮਿਲਿਆ, ਹੈ ਨਾ।
ਹੂੰ ਜੀ ਬਿਲਕੁਲ।
ਤਾਂ ਐਡਮਿਨਿਸਟ੍ਰੇਸ਼ਨ ਨੂੰ ਇਹ ਬਹੁਤ ਸਖਤ ਕਦਮ ਉਠਾਉਣੇ ਪੈਣਗੇ, ਜਿਵੇਂ ਕਿ ਹੁਣ ਗੌਰਮੈਂਟ ਉਠਾ ਵੀ ਰਹੀ ਹੈ, ਤਾਂ ਕਿ ਨਸ਼ੇ ਅਵੇਲੇਬਲ ਹੀ ਨਾ ਹੋਣ ਤੇ ਫਿਰ ਤੁਸੀਂ ਕਿਵੇਂ ਕਰੋਗੇ?
ਸਹੀ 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 ਹੈ। ਬਿਲਕੁਲ। ਬਿਲਕੁਲ। ਖਾਸ ਕਰਕੇ ਜਿਹੜੀਆਂ ਵਿਦਿਅਕ ਸੰਸਥਾਵਾਂ ਨੇ, ਉਹਨਾਂ ਤੱਕ ਉੱਥੇ ਪਹੁੰਚਦੇ ਹੀ ਨਾ, ਉਹ ਪਹੁੰਚ ਹੀ ਨਾ ਹੋਵੇ ਉਹਨਾਂ ਦੀ।
ਹਾਂ ਹਾਂ, ਪਹੁੰਚਦੇ ਨਾ।
ਹਾਂ,
ਜਦੋਂ ਨਾ ਹੀ ਪਹੁੰਚੇ ਤੇ ਜਿਹੜੀ ਮੌਜੂਦਾ ਗੌਰਮੈਂਟ ਹੈ ਕਰ ਰਹੀ ਹੈ ਵਧੀਆ ਕੰਮ, ਤੇ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਹੋਰ ਸਖਤ ਕਦਮ ਉਠਾਓ। ਬਾਕੀ ਕਹਾਣੀ ਕੀ ਹੈ ਕਿ ਗੌਰਮੈਂਟ ਦੇ ਦੂਜੇ ਵੀ ਇੱਕ ਤਰੀਕੇ ਨੇ ਕਿ ਜਵਾਨੀ ਹੈ, ਪੜ੍ਹਾਈਆਂ ਕਰ ਲੈਂਦੇ ਨੇ, ਸਰਟੀਫਿਕੇਟ, ਇੱਕ ਇੱਕ ਕਾਲਜ ਤੋਂ ਕਿੰਨੇ ਕਿੰਨੇ ਹਜ਼ਾਰ ਸਟੂਡੈਂਟਸ ਹਰ ਸਾਲ ਨਿਕਲਦੇ ਨੇ ਔਰ ਕਿੰਨੀਆਂ ਯੂਨੀਵਰਸਿਟੀਆਂ, ਕਿੰਨੇ ਕਾਲਜ ਨੇ ਇੰਡੀਆ ਦੇ ਵਿੱਚ। ਜੇ ਉਹਨਾਂ ਨੂੰ ਜੌਬ ਨਹੀਂ ਮਿਲੇਗੀ, ਅਨਇੰਪਲੋਇਮੈਂਟ ਹੋਏਗੀ, ਫਿਰ ਉਹ ਕੀ ਕਰਨਗੇ?
ਅਨਇੰਪਲੋਇਮੈਂਟ ਕਰਕੇ ਜਿਹੜਾ,
ਜਾਂ ਤਾਂ ਫੋਰਨ ਨੂੰ ਭੱਜਣਗੇ ਜਿਵੇਂ ਜਾਂਦੇ ਨੇ ਕਿ ਵਧੀਆ ਜੀਵਨ ਉੱਥੇ ਦੇਖੀਏ, ਜਾਂ ਫਿਰ ਉਹ ਨਸ਼ਿਆਂ 'ਚ ਪੈ ਜਾਂਦੇ ਨੇ।
ਜਾਂ ਫਿਰ ਗਲਤ ਕਦਮ ਉਠਾਉਣਗੇ।
ਲੈ ਦੇ ਕੇ ਗੱਲ ਸਮਾਜ ਸੁਧਾਰ ਵੀ ਬੰਦੇ ਲੱਗਣ, ਸਮਾਜ ਸੁਧਾਰਕ ਜਿਹੜੇ ਨੇ, ਬਾਕੀ ਫਾਈਨਲ ਕੰਮ ਤੇ ਫਿਰ ਸਰਕਾਰ ਤੇ ਹੀ ਆ ਜਾਂਦਾ ਹੈ।
ਬਿਲਕੁਲ
ਸਰਕਾਰ ਜੇ ਨੌਕਰੀਆਂ ਵੀ ਮੁਹੱਈਆ ਕਰਾਵੇ ਔਰ ਨਸ਼ਿਆਂ ਤੇ ਵੀ ਜਿਹੜਾ ਬੰਧਨ ਕਰੇ, ਤਾਂ ਜਾ ਕੇ ਇਹ ਕੰਮ ਹੋ ਸਕਦਾ। ਬਾਕੀ ਅਸੀਂ ਤੇ ਜਵਾਨੀ ਨੂੰ ਸਿਰਫ ਰਿਕੁਐਸਟ ਹੀ ਕਰ ਸਕਦੇ ਹਾਂ, ਯਾਰ ਬੁਰੇ ਰਸਤੇ ਜਾਓਗੇ ਨਾ ਤਾਂ ਜ਼ਿੰਦਗੀ ਬਰਬਾਦ ਹੋਏਗੀ।
ਰਾਣਾ, ਬਿਲਕੁਲ ਜੀ।
ਬੁਰੇ ਰਸਤਿਆਂ ਵੱਲ ਨਾ ਜਾਓ, ਤੁਸੀਂ ਆਪਣੀ ਜ਼ਿੰਦਗੀ ਬਣਾਓ, ਇੱਕ ਅੱਛੇ ਸਿਟੀਜ਼ਨ ਬਣੋ। ਮੈਂ ਨਾ ਇੱਕ ਕਹਾਣੀ ਸੁਣੀ ਸੀ,
ਹੂੰ
ਕਹਾਣੀ ਨਹੀਂ, ਇੱਕ ਗੱਲ ਚੱਲ ਰਹੀ ਸੀ ਕਿਤੇ। ਮੈਂ ਲੋਕਾਂ ਨੂੰ ਇਹ ਕਿਹਾ ਵੀ ਤੁਸੀਂ ਅੱਛਾ ਬੇਟਾ ਪੈਦਾ ਨਾ ਕਰੋ, ਅੱਛੀ ਬੇਟੀ ਪੈਦਾ ਨਾ ਕਰੋ, ਤੁਸੀਂ ਅੱਛੇ ਸਿਟੀਜ਼ਨ ਪੈਦਾ ਕਰੋ। ਜਦੋਂ ਅੱਛੇ ਸਿਟੀਜ਼ਨ ਪੈਦਾ ਕਰੋਗੇ ਨਾ ਤਾਂ ਸਮਾਜ ਸੁਧਰ ਜਾਏਗਾ।
ਯੈਸ, ਵਾਹ,
ਕਿਉਂ ਅੱਛਾ ਸਿਟੀਜ਼ਨ ਹੋਏਗਾ ਨਾ, ਉਹ ਹਰ ਰੂਲ ਔਰ ਹਰ ਚੀਜ਼ ਨੂੰ ਮਤਲਬ ਕਰੇਗਾ, ਮੰਨੇਗਾ, ਹਰ ਕਾਨੂੰਨ ਨੂੰ ਮੰਨੇਗਾ, ਚਾਹੇ ਰੂਲ ਆਫ the roads ਨੇ, ਉਹ ਸਿਗਨਲ ਵੀ ਨਹੀਂ ਤੋੜੇਗਾ, ਉਹ ਲਾਈਟਾਂ ਤੇ ਵੀ ਗਲਤ ਕੰਮ ਨਹੀਂ ਕਰੇਗਾ, ਕਿਉਂਕਿ ਅੱਛਾ ਸਿਟੀਜ਼ਨ ਪੈਦਾ ਕੀਤਾ ਵੀ ਉਹਨੂੰ ਸਿਖਾਇਆ ਆ ਆ ਇਸ ਤਰ੍ਹਾਂ ਜ਼ਿੰਦਗੀ ਜੀਣੀ ਹੈ, ਇਸ ਤਰ੍ਹਾਂ ਕਾਨੂੰਨ ਦਾ ਪਾਲਣ ਕਰਨਾ ਹੈ।
ਇੱਕ ਚੰਗਾ ਨਾਗਰਿਕ, ਹਰ ਬੱਚਾ ਇੱਕ ਚੰਗਾ ਨਾਗਰਿਕ ਬਣੇ।
ਅੱਛੇ ਸਿਟੀਜ਼ਨ ਪੈਦਾ ਕਰੋ, ਅੱਛੀ ਬੇਟੀ ਔਰ ਅੱਛਾ ਬੇਟਾ ਉਹਦੇ ਵਿੱਚ ਹੀ ਆ ਜਾਣਗੇ।
ਬਿਲਕੁਲ ਰਾਣਾ ਜੀ, ਤੁਹਾਡੀ ਬਹੁਤ ਵਧੀਆ ਰਾਏ ਆ। ਇਹ ਬਿਲਕੁਲ ਸੌ ਫੀਸਦੀ ਸੱਚ ਹੈ ਕਿ ਸਾਡੀਆਂ ਸਰਕਾਰਾਂ ਨੂੰ ਇਸ ਜਵਾਨੀ ਨੂੰ ਸੰਭਾਲਣ ਲਈ, ਇਸ ਯੂਥ ਨੂੰ ਸੰਭਾਲਣ ਲਈ ਬਹੁਤ ਅਹਿਮ ਕਦਮ ਲੈਣੇ ਹੋਣਗੇ, ਜਿਹੜੇ ਕਿ ਰਾਣਾ ਜੀ ਨੇ ਹੁਣੇ-ਹੁਣੇ ਸਾਡੇ ਨਾਲ ਗੱਲਬਾਤ 'ਚ ਇਸ ਗੱਲ ਦਾ ਜ਼ਿਕਰ ਕੀਤਾ। ਸਰਕਾਰਾਂ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਸਾਡੇ ਯੂਥ ਨੂੰ ਬਚਾਓ, ਸਾਡੀ ਪੰਜਾਬ ਨੂੰ ਬਚਾਓ, ਸਾਡੀ ਜਵਾਨੀ ਨੂੰ ਬਚਾਓ, ਉਹ ਬਾਹਰਲੇ ਮੁਲਕਾਂ ਵੱਲ ਨਾ ਜ਼ਿਆਦਾ ਭੱਜਣ, ਮਾਈਗ੍ਰੇਟ ਮਾਈਗ੍ਰੇਟ ਨਾ ਹੋਣ, ਕਿਉਂਕਿ ਪੰਜਾਬ ਸਾਰਾ ਪਹਿਲਾਂ ਹੀ ਖਾਲੀ ਹੋ ਚੁੱਕਿਆ। ਇਹ ਬੜੇ ਮਤਲਬ ਸਾਡੇ ਲਈ ਬਹੁਤ ਨਮੋਸ਼ੀ ਦੀ ਗੱਲ ਹੈ। ਸੋ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੇ ਨੂੰ ਅਪੀਲ ਹੈ ਅਤੇ ਸਾਡੇ ਕੇਂਦਰ ਸਰਕਾਰ ਨੂੰ ਵੀ ਅਪੀਲ ਹੈ ਕਿ ਸਾਡੇ ਪੰਜਾਬ ਵੱਲ ਇਸ ਇਹਨਾਂ ਚੀਜ਼ਾਂ ਨੂੰ ਮਾਇਨੇ ਰੱਖਦੇ ਹੋਏ ਖਾਸ ਤੌਰ 'ਤੇ ਧਿਆਨ ਦਿੱਤਾ ਜਾਵੇ। ਅਤੇ ਰਾਣਾ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਇੰਨੀਆਂ ਜਿਹੜੀਆਂ ਪਾਇਦਾਰ ਗੱਲਾਂ ਸਾਡੇ ਬੱਚਿਆਂ ਨੂੰ ਦੱਸੀਆਂ, ਪਹਿਲਾਂ ਤੁਸੀਂ ਰੂਬਰੂ ਵੀ ਸਾਡੇ ਬੱਚਿਆਂ ਦੇ ਹੋਏ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, thank you.
ਬਸ ਮੈਂ ਇਹੀ ਕਹਿਣਾ ਚਾਹਾਂਗਾ ਤਰਸਪਾਲ ਜੀ ਕਿ ਮੇਰੇ ਕੋਲ ਜਿੰਨਾ ਤਜਰਬਾ ਸੀ, ਮੈਂ ਬੱਚਿਆਂ ਨੂੰ ਗਾਈਡ ਕਰਨ ਲਈ ਸਦਾ ਹੀ ਤਿਆਰ ਰਹਿਣਾ ਔਰ ਇੱਥੇ ਵੀ ਤੁਸੀਂ ਉਹੀ ਕੰਮ ਮੇਰੇ ਤੋਂ ਲਿਆ। ਮੈਂ ਚਾਹੁੰਦਾ ਕਿ ਬੱਚਿਆਂ ਨੂੰ ਜੋ ਕੁਝ ਮੈਂ ਦੱਸ ਸਕਿਆ, ਜਿੰਨੀ ਕੁ ਮੇਰੀ ਸਮਝ ਸੀ, ਉਹਨੂੰ ਪ੍ਰਵਾਨ ਕਰਨ ਤੇ ਆਪਣਾ ਜੀਵਨ ਸੁਧਾਰਨ। ਧੰਨਵਾਦ।
ਸ਼ੁਕਰੀਆ ਜੀ ਬਹੁਤ ਬਹੁਤ।